ਤਨ ਨ ਸ੍ਰੀ ਵਾਣੀ ਗੁਰੂ ਸਾਹਿਬ ਜੀ ਤਨ ਸ੍ਰੀ ਬਾਰੂ ਬਾਰ ਆਪ ਤਪ ਖੱਪੈ ਬਹੁਤ ਬਿਕਾਰ ਜੈ ਤਨ ਬਾਣੀ ਵਿਸਰ ਜਾਏ ਜੋ ਪੱਕਾ ਰੁਕੀ ਰਿਲ ਰਾਏ ਜਿਓ ਪਪ ਤਰੈ ਪਰੂਪਾਰ ਪਪ ਤਪ ਖਪੈ ਬਹੁਤ ਵੇਕਾਰ ਜੈ ਤਨ ਬਾੜੀ boy ਜਿਨ ਮੰਨ ਰੱਖਿਆ ਅਗਣੀ ਪਾਏ ਵਾਜੈ ਪਵਰਣਾ ਅੱਖ ਸਤਜਾਏ ਜਿਤਾ ਮੋ ਪ੍ਰੀਤ ਸੁਆਦ ਸਭ ਕਾਲਤ ਦਾਕਾ

ਸਾਚਾ ਸਰਦ ਦਾਤਾਰ ਕਰਮੁ ਲੈ ਆਖਣੰਦਿਰਾ ਨਾਉ ਜਿਤ ਲਤ ਤਰਣਾ ਹੋਰ ਨਹੀ ਆਉ ਨਾਨਕ ਸੱਚਾ ਸਰਬਦਾਤਾ ਵਾਹਿਗੁਰੂ ਜੀ ਕਾ ਹੱਤਾ ਹੋ ਵਾਹਿਗੁਰੂ ਜੀ ਕੀ ਫਤੇ ਤਨਾਸਰੀ ਮਹੱਲ ਨਾ ਪਹਿਲਾ ਇਹ ਤਪਦਾ ਹੈ ਬਾਰ-ਬਾਰ ਤਪ ਤਪ ਖੱਪੈ ਬਹੁਤ ਬੇਕਾਰ ਜੇ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਵੇਲ ਲਾਏ